ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ ਲਈ ਪ੍ਰਵਾਸੀ ਪੰਜਾਬੀ ਵੱਡੇ ਪੱਧਰ ਤੇ ਮਿਹਨਤ ਕਰ ਰਹੇ ਨੇ, ਬਹੁਤ ਸਾਰੀ ਫੰਡਿੰਗ ਕਰ ਰਹੇ ਨੇ, ਬਹੁਤ ਸਾਰੀਆਂ ਚੀਜ਼ਾਂ ਡੋਨੇਟ ਕਰ ਰਹੇ ਨੇ। ਹੁਣ ਆਮ ਆਦਮੀ ਪਾਰਟੀ ਕੈਨੇਡਾ ਨੇ ਪੰਜਾਬ 'ਚ ਆਮ ਆਦਮੀ ਪਾਰਟੀ ਨੂੰ ਇੱਕ ਟਰੱਕ ਡੋਨੇਟ ਕੀਤਾ ਗਾ, ਜੋ ਪੰਜਾਬ 'ਚ ਪ੍ਰਚਾਰ ਦੇ ਕੰਮ ਆਏਗਾ। ਪਾਰਟੀ ਦੇ ਇਸ ਟਰੱਕ ਦੇ ਅੰਦਰ ਤੁਸੀਂ ਦੇਖ ਸਕਦੇ ਹੋ ਐਲ ਈ ਡੀ ਲੱਗੀ ਹੋਈ ਆ, ਵਾਈਫਾਈ ਸਿਸਟਮ ਆ, ਇਸ ਤੋਂ ਇਲਾਵਾ ਸੀਸੀਟੀਵੀ ਕੈਮਰਾਜ਼ ਨੇ, ਹੋਰ ਸਾਰੀਆਂ ਐਸੈਸਰੀਜ਼ ਨੇ ਜਿਨ੍ਹਾਂ ਦੇ ਜ਼ਰੀਏ ਪਾਰਟੀ ਦਾ ਪ੍ਰਚਾਰ ਕੀਤਾ ਜਾਵੇ। ਕਿਵੇਂ ਆਮ ਆਦਮੀ ਪਾਰਟੀ ਪੰਜਾਬ ਦੇ ਪਿੰਡਾਂ 'ਚ ਪ੍ਰਚਾਰ ਕਰੇ, ਪੰਜਾਬ ਦੇ ਕਸਬਿਆਂ 'ਚ ਪ੍ਰਚਾਰ ਕਰੇ, ਪੰਜਾਬ ਦੇ ਸ਼ਹਿਰਾਂ 'ਚ ਪ੍ਰਚਾਰ ਕਰੇ, ਇਹਦੇ ਲਈ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰ ਮਿਹਨਤ ਕਰ ਰਹੇ ਨੇ। ਖਾਸ ਤੌਰ ਤੇ ਕੈਨੇਡਾ, ਅਮਰੀਕਾ, ਹੋਰ ਥਾਵਾਂ ਤੋਂ ਵੱਡੇ ਪੱਧਰ ਦੇ ਉੱਤੇ ਲੋਕ ਆ ਕੇ ਆਮ ਆਦਮੀ ਪਾਰਟੀ ਦੀ ਸਪੋਰਟ ਕਰ ਰਹੇ ਨੇ। ਇਸ ਗੱਡੀ ਦੇ ਅੰਦਰ ਜੋ ਡੋਨੇਟ ਕੀਤੀ ਹੈ, ਇਹ ਕੈਨੇਡਾ ਨੇ ਦੀ ਟੀਮ ਆ ਜਿਹੜੀ, ਉਹਨਾਂ ਨੇ ਡੋਨੇਟ ਕੀਤੀ ਹੈ। ਜੋ ਆਮ ਆਦਮੀ ਪਾਰਟੀ ਕੈਨੇਡਾ ਦੇ ਕਨਵੀਨਰ ਨੇ ਜਸਕੀਰਤ ਮਾਨ, ਜੋ ਇਸ ਗੱਡੀ ਨੂੰ ਇੱਥੇ ਲੈ ਕੇ ਆਏ ਨੇ, ਜਿਨ੍ਹਾਂ ਨੇ ਬਾਘਾ ਪੁਰਾਣਾ ਰੈਲੀ ਦੇ ਅੰਦਰ ਵੀ ਇਸ ਗੱਡੀ ਨੂੰ ਲੈ ਕੇ ਗਏ, ਉਹ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮੈਡਮ, ਸਭ ਤੋਂ ਪਹਿਲਾਂ ਇਹ ਦੱਸੋ ਕਿ ਕਿੰਨੇ ਪੈਸੇ ਇਸ ਗੱਡੀ ਦੇ ਉੱਤੇ ਖਰਚ ਹੋਏ ਨੇ ਔਰ ਆਉਣ ਵਾਲੇ ਸਮੇਂ 'ਚ ਹੋਰ ਵੀ ਇਸ ਤਰ੍ਹਾਂ ਦੀਆਂ ਗੱਡੀਆਂ ਲੈ ਕੇ ਆ ਰਹੇ ਹੋ?
ਹਾਂਜੀ, ਇਹਦੇ ਵਿੱਚ ਤਕਰੀਬਨ ਦਸ ਤੋਂ ਪੰਦਰਾਂ ਲੱਖ ਲੱਗ ਗਿਆ ਹੈਗਾ। ਸੋ ਟੀਮ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀਗੀ, ਉਹ ਆਲਰੇਡੀ ਇੱਥੇ ਕੰਮ ਕਰ ਰਹੇ ਨੇ ਤੇ ਇਸ ਤਰ੍ਹਾਂ ਦੇ ਕਾਫੀ ਟਰੱਕਸ ਆਲਰੇਡੀ ਸਾਨੂੰ ਮੁੰਡਿਆਂ ਦੇ ਕਾਲਸ ਆ ਗਏ ਆ ਵੱਖੋ ਵੱਖ ਚੈਪਟਰਾਂ ਵੱਲੋਂ, ਕਿਉਂਕਿ ਇਹ ਟਰੱਕ ਵੈਨਕੂਵਰ ਦੇ ਕੁਝ ਵਲੰਟੀਅਰਾਂ ਵੱਲੋਂ ਦਿੱਤਾ ਗਿਆ ਤੇ ਬਾਕੀ ਵੀ ਜਿਹੜੇ ਕੈਨੇਡਾ ਦੇ ਵਿੱਚ ਉਹ ਵੱਖੋ ਵੱਖ ਹੋਰ ਸਟੇਟਸ ਦੇ ਵਿੱਚੋਂ ਵੀ ਮੁੰਡਿਆਂ ਨੇ ਆਲਰੇਡੀ ਕਿਹਾ ਵੀ ਸਾਨੂੰ ਵੀ ਇਹ ਟਰੱਕ ਬਣਾ ਕੇ ਦਿਓ, ਉਹ ਵੀ ਵੱਖੋ ਵੱਖਰੇ ਹਲਕਿਆਂ ਦੇ ਵਿੱਚ ਦੇਣਾ ਚਾਹੁੰਦੇ ਆ।
ਪੰਜਾਬ 'ਚ ਇੱਕ ਸੌ ਸਤਾਰਾਂ ਹਲਕੇ ਨੇ, ਅਕਾਲੀ ਤੇ ਕਾਂਗਰਸ ਇਸੇ ਤਰ੍ਹਾਂ ਦੀਆਂ ਬਹੁਤ ਸਾਰੀਆਂ ਗੱਡੀਆਂ, ਟਰੱਕਸ ਨੇ ਜੋ ਇੱਕ ਸੌ ਸਤਾਰਾਂ ਹਲਕਿਆਂ 'ਚ ਲੈ ਕੇ ਜਾ ਰਹੇ ਨੇ। ਤੁਸੀਂ ਵੀ ਇਸ ਤਰ੍ਹਾਂ ਲੈ ਕੇ ਜਾ ਰਹੇ ਹੋ?
ਹਾਂਜੀ, ਬਿਲਕੁਲ, ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਰੇ ਹਲਕਿਆਂ ਦੇ ਵਿੱਚ ਇਹ ਟਰੱਕਸ ਪਹੁੰਚ ਸਕਣ, ਪਰ ਆਲਰੇਡੀ ਦਸ ਕੁ ਟਰੱਕਸ ਦਾ ਤਾਂ ਮੁੰਡਿਆਂ ਨੇ ਕਿਹਾ ਹੈਗੀ, ਕਮਿਟਮੈਂਟ ਕੀਤੀ ਹੈ ਵੀ ਅਸੀਂ ਟਰੱਕਸ ਬਣਾਉਣਾ ਚਾਹੁੰਦੇ ਆ ਤੇ ਬਾਕੀ ਹਲੇ ਹੋਰ ਵੀ ਅਮਰੀਕਾ ਦੇ ਵਿੱਚੋਂ, ਆਸਟ੍ਰੇਲੀਆ, ਯੂਕੇ ਤੋਂ ਵੀ ਹਲੇ ਸਾਨੂੰ ਕੰਟੈਕਟਸ ਕਰ ਰਹੇ ਨੇ ਲੋਕ।
ਇਹ ਗੱਡੀ ਦੇ ਜ਼ਰੀਏ ਪੰਜਾਬ ਦੇ ਪਿੰਡਾਂ 'ਚ ਪ੍ਰਚਾਰ ਹੁੰਦਾ। ਇਸ ਟਾਈਮ ਜਿਹੜੀ ਆਮ ਆਦਮੀ ਪਾਰਟੀ ਦੀ ਟੀਮ ਆ, ਉਹ ਮੋਹਾਲੀ 'ਚ ਪ੍ਰਚਾਰ ਕਰ ਰਹੀ ਹੈ। ਮੋਹਾਲੀ 'ਚੋਂ ਹਿੰਮਤ ਸ਼ੇਰਗਿੱਲ ਇਲੈਕਸ਼ਨ ਲੜ ਰਹੇ ਨੇ, ਇਸੇ ਕਰਕੇ ਇੱਥੇ ਪ੍ਰਚਾਰ ਕੀਤਾ ਜਾ ਰਿਹਾ। ਜਸਕੀਰਤ ਜੀ, ਤੁਸੀਂ ਚੰਗੇ ਭਲੇ ਉੱਥੇ ਸੈੱਟ ਹੋ, ਤੁਹਾਨੂੰ ਕੀ ਲੋੜ ਪੈ ਗਈ ਕਿ ਪੰਜਾਬ ਦੇ ਅੰਦਰ ਆ ਕੇ ਤੁਸੀਂ ਆਮ ਆਦਮੀ ਪਾਰਟੀ ਦੇ ਨਾਲ, ਕਿਉਂਕਿ ਪਹਿਲਾਂ ਪ੍ਰਵਾਸੀ ਪੰਜਾਬੀ ਮਨਪ੍ਰੀਤ ਬਾਦਲ ਨੂੰ ਸਪੋਰਟ ਕਰਦੇ, ਉਹਨਾਂ ਦਾ ਵੀ ਨਹੀਂ ਕੁਝ ਬਣਿਆ, ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਦਾ ਕੁਝ ਬਣੂਗਾ?
ਬਿਲਕੁਲ ਬਣੂਗਾ ਜੀ। ਜਿਵੇਂ ਹੁਣ ਤੁਹਾਨੂੰ ਐਨ ਆਰ ਆਈ ਸਭ ਤੋਂ ਪਹਿਲਾਂ ਗਦਰ ਲਹਿਰ ਜਦੋਂ ਸ਼ੁਰੂ ਹੋਈ ਹੈ, ਤੁਹਾਨੂੰ ਪਤਾ ਵੀ ਉਹ ਵੀ ਕੈਨੇਡਾ ਦੇ ਵਿੱਚੋਂ ਹੀ ਸ਼ੁਰੂ ਹੋਈ ਆ ਪ੍ਰਵਾਸੀ ਭਾਰਤੀਆਂ ਵੱਲੋਂ। ਸੋ ਇਸੇ ਤਰ੍ਹਾਂ ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣੀ ਹੈ ਤੇ ਐਨ ਆਰ ਆਈਜ਼ ਨੇ ਦੇਖਿਆ ਕਿ ਅਰਵਿੰਦ ਕੇਜਰੀਵਾਲ ਜੀ ਵੀ ਉਹੀ ਸੋਚ ਰੱਖ ਰਹੇ ਨੇ, ਉਹੀ ਏਜੰਡੇ ਤੇ ਕੰਮ ਕਰ ਰਹੇ ਨੇ, ਕਰਪਸ਼ਨ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ, ਉਹੀ ਸਭ ਕੁਝ ਕਰਨਾ ਚਾਹੁੰਦੇ ਆ ਜੋ ਕਿ ਸਾਨੂੰ ਬਾਹਰ ਰਹਿੰਦੇ ਪ੍ਰਵਾਸੀਆਂ ਨੂੰ ਡਿਵੈਲਪਡ ਕੰਟਰੀਜ਼ ਦੇ ਵਿੱਚ ਜਿਹੜੇ ਐਨ ਆਰ ਆਈ ਰੈਜ਼ੀਡੈਂਟਸ ਨੇ ਉਹਨਾਂ ਨੂੰ ਉੱਥੇ ਮਿਲ ਰਿਹਾ, ਉਹੀ ਸਾਰਾ ਕੁਝ ਸਾਨੂੰ ਪੰਜਾਬ ਦੇ ਵਿੱਚ ਵੀ ਅਸੀਂ ਚਾਹੁੰਦੇ ਹਾਂ, ਸਾਡੇ ਮੁਲਕ ਦੇ ਵਿੱਚ ਵੀ ਉਹੀ ਕੁਝ ਮਿਲਣ, ਉਹੀ ਸੁਵਿਧਾਵਾਂ ਮਿਲਣ। ਇਸ ਕਰਕੇ ਅਸੀਂ ਆਮ ਆਦਮੀ ਪਾਰਟੀ ਦੀ
ਪੰਜਾਬ 'ਚ ਆਮ ਆਦਮੀ ਪਾਰਟੀ ਦੀ ਜੇ ਸਰਕਾਰ ਬਣਦੀ ਹੈ, ਕੀ ਜਿਹੜੇ ਬਾਹਰ ਰਹਿੰਦੇ ਲੋਕ ਨੇ ਉਹਨਾਂ ਦੇ ਲਈ ਸੰਭਾਵਨਾ ਬਣੂ ਕਿ ਉਹ ਪੰਜਾਬ ਆ ਕੇ ਵਸਣ? ਕਿਉਂਕਿ ਤੁਸੀਂ ਕਹਿੰਦੇ ਹੋ ਕਾਂਗਰਸ ਤੇ ਅਕਾਲੀ ਦਲ ਨੇ ਪੰਜਾਬ ਬਰਬਾਦ ਕਰਤਾ, ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਹੈ, ਭਰੋਸਾ ਲੋਕਾਂ ਨੂੰ ਦੇ ਦੋਗੇ ਤੁਸੀਂ ਕਿ ਉਹ ਆ ਸਕਦੇ ਨੇ, ਇੱਥੇ ਰਹਿਣਗੇ, ਇੱਕ ਚੰਗੀ ਸਰਕਾਰ ਹੋਊਗੀ?
ਬਿਲਕੁਲ ਜੀ, ਦੇਖੋ, ਬਹੁਤ ਸਾਰੇ ਜਿਹੜੇ ਐਨ ਆਰ ਆਈਜ਼ ਨੇ, ਮੇਰੇ ਵੀਰ ਜਿਹੜੇ ਨਾਲ ਆਏ ਹੋਏ ਨੇ ਜਸਦੀਪ ਸਿੰਘ, ਇਹ ਵੀ ਕੈਨੇਡਾ ਤੋਂ ਛੱਡ ਕੇ ਆ ਗਏ ਸੀ ਪਹਿਲਾਂ, ਪਰ ਫਿਰ ਜਦੋਂ ਇੱਥੋਂ ਦਾ ਸਿਸਟਮ, ਜਿਸ ਤਰ੍ਹਾਂ ਦੇ ਸਿਸਟਮ ਦੇ ਵਿੱਚ ਉਹ ਇੱਥੋਂ ਦੇਖ ਕੇ ਗਏ ਤੇ ਕੈਨੇਡਾ ਨਾਲ ਕੰਪੇਅਰ ਕਰਕੇ ਇਹ ਫਿਰ ਵਾਪਸ ਚਲੇ ਗਏ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਐਨ ਆਰ ਆਈਜ਼ ਨੇ ਜੋ ਕਿ ਵਾਪਸ ਆਉਣਾ ਚਾਹੁੰਦੇ ਨੇ, ਪਰ ਫਿਰ ਇੱਥੋਂ ਦਾ ਸਿਸਟਮ ਦੇਖ ਕੇ ਉਹ ਵਾਪਸ ਚਲੇ ਜਾਂਦੇ ਆ। ਤੇ ਅਸੀਂ ਉਮੀਦ ਕਰਦੇ ਹਾਂ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਉਂਦੀ ਆ, ਵਧੀਆ ਗਵਰਨਮੈਂਟ ਲੈ ਕੇ ਆਉਂਦੇ ਆ, ਰਾਜ ਪ੍ਰਬੰਧ ਵਧੀਆ ਹੁੰਦਾ ਤੇ ਬਹੁਤ ਸਾਰੇ ਐਨ ਆਰ ਆਈਜ਼ ਆਪਦੇ ਮੁਲਕ 'ਚ ਵਾਪਸ ਆਉਣਾ ਚਾਹਣਗੇ। ਤੇ ਜੇ ਕੋਈ ਵਾਪਸ ਨਹੀਂ ਆਊਗਾ ਤਾਂ ਫਿਰ ਉਹ ਇੱਥੇ ਆਪਦੇ ਇਨਵੈਸਟਮੈਂਟਸ ਜ਼ਰੂਰ ਕਰਨੇ ਚਾਹਣਗੇ, ਤਾਂ ਕਿ ਅਸੀਂ ਆਪਦੇ ਜੜ੍ਹਾਂ ਦੇ ਨਾਲ ਆਪਦੇ ਬੱਚਿਆਂ ਨੂੰ ਜੜ੍ਹਾਂ ਦੇ ਨਾਲ ਕਨੈਕਟਡ ਰੱਖੀਏ।
ਅਕਾਲੀ ਤੇ ਕਾਂਗਰਸੀ ਐਲੀਗੇਸ਼ਨ ਲਾਉਂਦੇ ਨੇ ਇਹ ਕਿ ਫੰਡਿੰਗ ਬੜੇ ਵੱਡੇ ਪੱਧਰ ਤੇ ਹੋ ਰਹੀ ਹੈ, ਇਲੀਗਲ ਫੰਡਿੰਗ ਹੋ ਰਹੀ ਹੈਗੀ ਕੈਨੇਡਾ ਤੋਂ, ਹੋਰ ਥਾਵਾਂ ਤੋਂ। ਤੁਹਾਡਾ ਇੱਕ ਵਾਰ ਉਦੋਂ ਨਾਂ ਵੀ ਆਇਆ ਸੀ ਇਸ ਤਰ੍ਹਾਂ ਦਾ ਕਿ ਗਲਤ ਤਰ੍ਹਾਂ ਦੀ ਫੰਡਿੰਗ ਹੋਈ, ਐਲੀਗੇਸ਼ਨ ਲੱਗੇ ਸੀਗੇ। ਤਾਂ ਇਹ ਕਿੰਨਾ ਕੁ ਸੱਚ ਆ ਜੋ ਅਕਾਲੀ ਤੇ ਕਾਂਗਰਸ ਦੇ ਲੋਕ ਕਹਿ ਰਹੇ ਨੇ?
ਇਹ ਬਿਲਕੁਲ ਬੇਬੁਨਿਆਦ ਨੇ, ਬਿਲਕੁਲ ਝੂਠੇ ਇਲਜ਼ਾਮ ਨੇ। ਜਿਹੜੇ ਪਿਛਲੀ ਵਾਰ ਵੀ ਇਲਜ਼ਾਮ ਲੱਗਿਆ ਸੀਗਾ, ਉਹ ਕਹਿ ਲਓ ਵੀ ਕੁਦਰਤੀ ਮੈਂ ਇੱਥੇ ਸੀਗੀ ਤੇ ਮੈਂ ਉਸ ਤੇ ਉੱਪਰ ਰੌਲਾ ਵੀ ਪਾਇਆ, ਤੇ ਹਾਲੇ ਤੱਕ ਤਾਂ ਉਹਨਾਂ ਤੋਂ ਪ੍ਰੂਵ ਨਹੀਂ ਹੋਇਆ, ਦੋ ਸਾਲ ਹੋ ਗਏ, ਹਾਲੇ ਤੱਕ ਉਹਨਾਂ ਨੇ ਪ੍ਰੂਵ ਨਹੀਂ ਕੀਤਾ ਹੈਗਾ ਵੀ ਉਹ ਐਲੀਗੇਸ਼ਨ ਸੱਚ ਸੀ। ਸੋ ਜਿਹੜੇ ਵੀ ਇੱਥੋਂ ਫੰਡਿੰਗ ਹੋ ਰਹੀ ਹੈ, ਜਿਵੇਂ ਅਸੀਂ ਪਿਛਲੇ ਮਹੀਨੇ ਤਕਰੀਬਨ ਕੈਨੇਡਾ ਦੇ ਵਿੱਚੋਂ ਸੱਠ ਲੱਖ ਰੁਪਇਆ ਪਾਰਟੀ ਨੂੰ ਆਇਆ, ਤੇ ਬੜੇ ਪਾਰਦਰਸ਼ੀ ਤਰੀਕੇ ਨਾਲ, ਬੜੇ ਟਰਾਂਸਪੇਰੈਂਟ ਤਰੀਕੇ ਨਾਲ ਵੈਬਸਾਈਟ ਰਾਹੀਂ ਪੈਸੇ ਪਾਰਟੀ ਨੂੰ ਪਹੁੰਚ ਰਹੇ ਨੇ, ਇੰਡੀਅਨ ਸਿਟੀਜ਼ਨ ਦੇ ਰਹੇ ਨੇ। ਸੋ ਇਹ ਬੇਬੁਨਿਆਦ ਗੱਲਾਂ ਨੇ ਵੀ ਇਲੀਗਲ ਫੰਡਿੰਗ ਆ ਰਹੀ ਹੈ, ਬਹੁਤ ਜ਼ਿਆਦਾ ਫੰਡਿੰਗ ਆ ਰਹੀ ਹੈ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ।
ਫੰਡਿੰਗ ਦੇ ਲਈ ਹੁਣ ਕੀ ਪ੍ਰਕਿਰਿਆ ਤੁਹਾਡੀ, ਉੱਥੇ ਕੀ ਕਰਦੇ ਹੋ ਤੁਸੀਂ ਕੈਨੇਡਾ 'ਚੋਂ ਜੋ ਫੰਡਿੰਗ ਇੱਥੇ ਆਉਂਦੀ ਆ ਉਹ ਕਿਵੇਂ ਲਈ ਜਾਂਦੀ ਹੈਗੀ, ਕੀ ਤਰੀਕਾ ਗਾ ਉਹਦਾ?
ਜਦੋਂ ਕੋਈ ਵੀ ਵਾਲੰਟੀਅਰ ਪੈਸੇ ਦੇਣਾ ਚਾਹੁੰਦਾ ਪਾਰਟੀ ਨੂੰ, ਤਾਂ ਅਸੀਂ ਉਹਨੂੰ ਦੱਸਦੇ ਹਾਂ ਵੀ ਆਹ ਵੈਬਸਾਈਟ ਹੈ ਆਮ ਆਦਮੀ ਪਾਰਟੀ ਡਾਟ org slash donate. ਸੋ ਉਸ ਵੈਬਸਾਈਟ ਦੇ ਉੱਪਰ ਜਾ ਕੇ ਉਹ ਆਪਣੇ ਵੀਜ਼ੇ ਰਾਹੀਂ ਪੈਸੇ ਭੇਜ ਸਕਦੇ ਆ, ਆਪਣਾ ਪਾਸਪੋਰਟ ਦੇ ਸਕਦੇ ਆ। ਜੇ ਕਿਸੇ ਨੂੰ ਨਹੀਂ ਉਹਦੇ ਵਿੱਚ ਸਮਝ ਪੈਂਦੀ ਵੀ ਕਿੱਦਾਂ ਕਰਨਾ ਹੈਗਾ, ਤਾਂ ਅਸੀਂ ਜਾ ਕੇ ਉਹਦੀ ਮਦਦ ਵੀ ਕਰ ਦਿੰਦੇ ਆ, ਉਹਦੇ ਨਾਲ ਜਾ ਕੇ ਬੈਠ ਕੇ ਕੰਪਿਊਟਰ ਤੇ ਉਹਦੇ ਪੈਸੇ ਟ੍ਰਾਂਸਫਰ ਵੀ ਕਰ ਦਿੰਦੇ ਆ। ਸੋ ਇਸ ਤਰ੍ਹਾਂ ਲੋਕ ਆਪਣੇ ਪੈਸੇ ਡੋਨੇਟ।
ਕਿਹਾ ਜਾ ਰਿਹਾ ਕਿ ਇਸ ਇਲੈਕਸ਼ਨ 'ਚ ਬਹੁਤ ਵੱਡੇ ਪੱਧਰ ਤੇ ਐਨ ਆਰ ਆਈ ਭਾਈਚਾਰਾ ਜਿਹੜਾ ਪੰਜਾਬ 'ਚ ਆ ਰਿਹਾ ਹੈਗਾ, ਕੈਨੇਡਾ 'ਚੋਂ ਕਿੰਨੇ ਲੋਕ ਆ ਰਹੇ ਨੇ ਇੱਥੇ?
ਹਾਲੇ ਤੱਕ ਤਾਂ ਜੋ ਅਸੀਂ ਮਤਲਬ ਕਹਿ ਲਓ ਸਰਵੇ ਕਰਾਇਆ ਹੈਗਾ, ਸੋ ਪੰਜਾਹ ਹਜ਼ਾਰ ਐਨ ਆਰ ਆਈਜ਼ ਤਕਰੀਬਨ ਵੱਖੋ ਵੱਖ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਪਹੁੰਚਣਗੇ, ਆਪਦੇ ਆਪਦੇ ਹਲਕਿਆਂ ਦੇ ਵਿੱਚ ਪਹੁੰਚਣਗੇ, ਤੇ ਆਲਰੇਡੀ ਉਹਨਾਂ ਨੇ ਛੁੱਟੀਆਂ ਵੀ ਲੈ ਰੱਖੀਆਂ ਆਮ ਆਦਮੀ ਪਾਰਟੀ ਦੀ ਸਪੋਰਟ ਕਰਨ ਦੇ ਲਈ। ਸੋ ਸਾਰੇ ਨਵੰਬਰ ਦਸੰਬਰ, ਨਵੰਬਰ ਤੋਂ ਸ਼ੁਰੂ ਹੋ ਜਾਣਗੇ, ਦਸੰਬਰ ਜਨਵਰੀ ਦੇ ਵਿੱਚ ਇੱਥੇ ਹੋਣਗੇ ਵਾਲੰਟੀਅਰਸ।
ਵੋਟਾਂ ਬਾਰੇ ਜਦੋਂ ਚਰਚਾ ਹੁੰਦੀ ਹੈ ਤਾਂ ਜਿਹੜੀਆਂ ਇੱਥੇ ਵੋਟਾਂ ਬਣਦੀਆਂ ਨੇ ਉਹ ਬਣਾਉਂਦੇ ਨਹੀਂ। ਇਲੈਕਸ਼ਨ ਕਮਿਸ਼ਨ ਵੀ ਕਹਿੰਦਾ ਹੈਗਾ ਕਿ ਐਨ ਆਰ ਆਈਜ਼ ਦੀਆਂ ਕੋਈ ਪੰਜ ਚਾਰ ਵੋਟਾਂ ਸ਼ਾਇਦ ਪਿਛਲੀ ਇਲੈਕਸ਼ਨ 'ਚ ਪਈਆਂ ਸੀ। ਨਾ ਤਾਂ ਵੋਟਾਂ 'ਚ ਇੰਟਰ ਮਤਲਬ ਵੋਟਾਂ 'ਚ ਇੰਟਰਸਟ ਨਹੀਂ ਹੈਗਾ ਔਰ ਵੋਟ ਕਾਸਟ ਕਰਨ ਦਾ ਜਿਹੜਾ ਮਸਲਾ ਉਹ ਇੱਥੇ ਆ ਕੇ ਅਟਕ ਜਾਂਦਾ ਹੈਗਾ। ਤਾਂ ਤੁਹਾਨੂੰ ਲੱਗਦਾ ਹੈਗਾ ਕਿ ਐਨ ਆਰ ਆਈਜ਼ ਨੂੰ ਜਿਹੜਾ ਉਹ ਪਾਰਟੀਸਪੇਸ਼ਨ ਹੈ ਡੈਮੋਕ੍ਰੇਸੀ ਦੇ ਅੰਦਰ ਉਹ ਵੀ ਕਰਨਾ ਚਾਹੀਦਾ, ਉਹ ਕਿਉਂ ਨਹੀਂ ਹੁੰਦਾਗਾ?
ਜਿਹੜੀਆਂ ਤੁਸੀਂ ਇਸ ਤਰ੍ਹਾਂ ਪੁੱਛੋ, ਜਿਵੇਂ ਮੈਂ
ਪਿਛਲੀ ਵਾਰ ਤੁਸੀਂ ਕਦੇ ਵੋਟ ਪਾਈ ਹੈ ਇੱਥੇ?
ਨਹੀਂ ਜੀ, ਮੈਂ <laughs> ਵੋਟ ਨਹੀਂ ਪਾਈ ਹੈਗੀ, ਪਰ
ਵੋਟ ਬਣਦੀ ਹੈ ਬਕਾਇਦਾ, ਐਨ ਆਰ ਆਈ ਤੇ ਇੰਟਰਸਟਿਡ ਹੀ ਨਹੀਂ ਹੁੰਦੇ ਹੋ।
ਬਿਲਕੁਲ, ਪਰ ਹੁਣ ਇਸ ਵਾਰ ਅਸੀਂ ਐਨ ਆਰ ਆਈਜ਼ ਆਪਣੀਆਂ ਵੋਟਾਂ ਵੀ ਬਣਵਾਉਣੀਆਂ। ਜਿਵੇਂ ਹੁਣ ਮੈਂ ਆਈ ਸੀ, ਪਰ ਆਹ ਹੁਣ ਮੇਰੀ ਵੋਟ ਹਾਲੇ ਬਣ ਨਹੀਂ ਪਾਈ, ਪਰ ਮੈਂ ਡੈਫੀਨਿਟਲੀ ਆਪਦੀ ਵੋਟ ਬਣਵਾਉਂਗੀ ਤੇ ਸਭ ਤੋਂ ਪਹਿਲਾਂ ਮੈਂ ਵੋਟ ਪਾਉਣ ਦੀ ਮਤਲਬ ਪੂਰੀ ਵੋਟ ਪਾਉਂਗੀ ਤੇ ਬਾਕੀ ਐਨ ਆਰ ਆਈਜ਼ ਨੂੰ ਵੀ ਇਨਕਰੇਜ ਕਰੂੰਗੀ ਵੀ ਆਪਦੀ ਆਪਦੀਆਂ ਵੋਟਾਂ ਬਣਵਾ ਕੇ ਤੇ ਵੋਟਸ ਪਾਉਣ। ਸੋ ਅਸੀਂ ਸਿਸਟਮ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਜਿੰਨੇ ਐਨ ਆਰ ਆਈਜ਼ ਆ ਰਹੇ ਨੇ, ਉਹ ਸਾਨੂੰ ਬਕਾਇਦਾ ਇੱਕ ਟੀਮ ਬਣਾਵਾਂਗੇ, ਆ ਕੇ ਸਾਨੂੰ ਰਿਪੋਰਟ ਕਰਨ ਵੀ ਕਿੰਨੇ ਐਨ ਆਰ ਆਈਜ਼ ਇੱਥੇ ਪਹੁੰਚ ਰਹੇ ਨੇ, ਤਾਂ ਕਿ ਸਾਡੇ ਕੋਲ ਉਹਨਾਂ ਦਾ ਡਾਟਾਬੇਸ ਰਵੇ, ਜਿਹੜੇ ਇੰਡੀਅਨ ਸਿਟੀਜ਼ਨਸ ਨੇ ਉਹਨਾਂ ਦੀ ਅਸੀਂ ਮਦਦ ਕਰ ਸਕੀਏ ਵੀ ਕਿੱਦਾਂ ਤੁਸੀਂ ਆਪਦੀ ਵੋਟ ਬਣਾ ਸਕਦੇ ਹੋ। ਤੇ ਬਾਕੀ ਜੇ ਸਰਕਾਰ ਵੱਲੋਂ ਕੋਈ ਉਹਨਾਂ ਤੇ ਧੱਕਾਸ਼ਾਹੀ ਹੁੰਦੀ ਹੈ ਤਾਂ ਸਾਡੇ ਰਿਪੋਰਟ ਸਾਡੇ ਕੋਲ ਰਿਪੋਰਟ ਰਹੂਗੀ ਵੀ ਸਾਡਾ ਆਹ ਬੰਦਾ ਕੈਂਪੇਨ ਲਈ ਇੱਥੇ ਆਇਆ ਹੋਇਆ ਤੇ ਇਹਦੇ ਨਾਲ ਕੋਈ ਪ੍ਰੋਬਲਮ ਹੋਈ ਹੈ।
ਮਨਪ੍ਰੀਤ ਬਾਦਲ ਤੇ ਕੇਜਰੀਵਾਲ ਦੇ ਫਨੋਮਨੇ 'ਚ ਡਿਫਰੈਂਸ ਕੀ ਹੈਗਾ? ਤੁਹਾਨੂੰ ਕੀ ਲੱਗਦਾਗਾ ਕਿ ਕੀ ਡਿਫਰੈਂਟ ਆ? ਕਿਉਂਕਿ ਮਨਪ੍ਰੀਤ ਬਾਦਲ ਨੂੰ ਵੀ ਐਨ ਆਰ ਆਈ ਬਹੁਤ ਸਪੋਰਟ ਕਰ ਰਹੇ ਸੀ, ਕੇਜਰੀਵਾਲ ਨੂੰ ਵੀ ਬਹੁਤ ਸਪੋਰਟ ਕਰ ਰਹੇ ਨੇ। ਇਹਨਾਂ ਫਨੋਮਨਿਆਂ 'ਚ ਕੀ ਫਰਕ ਦੇਖਦੇ ਹੋ ਤੁਸੀਂ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੇ ਮਨਪ੍ਰੀਤ ਬਾਦਲ ਸੀਗੇ, ਕਿਉਂਕਿ ਉਹ ਅਕਾਲੀ ਦਲ ਨੂੰ ਛੱਡ ਕੇ ਆਏ ਸੀਗੇ, ਸੋ ਕਿਤੇ ਨਾ ਕਿਤੇ ਲੋਕਾਂ ਦੇ ਮਨਾਂ ਦੇ ਵਿੱਚ, ਜਿਹੜੇ ਇੱਥੋਂ ਦੀ ਲੋਕਲ ਗਰਾਊਂਡ ਰਿਐਲਿਟੀ ਸੀ, ਉਹਨਾਂ ਦੇ ਮਨਾਂ ਦੇ ਵਿੱਚ ਬਹੁਤ ਸ਼ੰਕਾਵਾਂ ਸੀਗੀਆਂ ਵੀ ਸ਼ਾਇਦ ਇਹ ਇੱਕ ਪੋਲਿਟਿਕਸ ਦਾ ਕੋਈ ਹਿੱਸਾ ਹੋ ਸਕਦੇ ਨੇ। ਇੱਕ ਪਰਸੈਪਸ਼ਨ ਵੀ ਕ੍ਰੀਏਟ ਕੀਤੀ ਜਾ ਰਹੀ ਸੀ ਵੀ ਸ਼ਾਇਦ ਇਹ ਇੱਕ ਬਾਦਲਾਂ ਦੀ ਚਾਲ ਹੋਵੇ ਜਾਂ ਇਸ ਤਰ੍ਹਾਂ। ਸੋ ਇਸ ਕਰਕੇ ਜਿਹੜੇ ਐਨ ਆਰ ਆਈ ਸੀਗੇ ਉਹ ਸਪੋਰਟ ਕਰ ਰਹੇ ਸੀ, ਪਰ ਜਿਹੜੀ ਗਰਾਊਂਡ ਤੇ ਰਿਐਲਿਟੀ ਸੀ, ਗਰਾਊਂਡ ਤੇ ਲੋਕਾਂ ਨੇ ਉਹਨਾਂ ਦੀ ਸਪੋਰਟ ਉਸ ਤਰ੍ਹਾਂ ਨਹੀਂ ਕੀਤੀ। ਪਰ ਜਿਹੜੇ ਅਰਵਿੰਦ ਕੇਜਰੀਵਾਲ ਨੇ, ਉਹ ਬਿਲਕੁਲ ਇੱਕ ਨਾਨ ਪੋਲੀਟੀਕਲ ਬੰਦੇ ਨੇ ਤੇ ਇੱਕ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਹੈ, ਇੱਕ ਰੈਵੋਲਿਊਸ਼ਨ ਦੇ ਤੌਰ ਤੇ ਉਹ ਆਏ ਆ, ਇੱਕ ਇਨਕਲਾਬ ਲੈ ਕੇ ਆਏ ਨੇ ਤੇ ਬਹੁਤ ਵੱਡੀ ਨੌਕਰੀ ਛੱਡ ਕੇ ਆਏ ਆ। ਸੋ ਉਹਨਾਂ ਦਾ ਪੋਲਿਟਿਕ ਪੋਲਿਟਿਕਸ ਦੇ ਵਿੱਚ ਕੋਈ ਵੀ ਆਧਾਰ ਨਾ ਹੋਣ ਕਰਕੇ ਹਰ ਇੱਕ ਨੂੰ ਉਹਨਾਂ ਉੱਪਰ ਵਿਸ਼ਵਾਸ ਹੈ ਤੇ ਉਹਨਾਂ ਨੂੰ ਪਤਾ ਹੈ ਵੀ ਇਹ ਕਰਪਸ਼ਨ ਦੇ ਖਿਲਾਫ ਲੜਨ ਦੇ ਲਈ ਅੱਜ ਇਹਨਾਂ ਨੇ ਪਾਰਟੀ ਬਣਾਈ ਹੈ ਤੇ ਸਾਰੇ ਅਰਵਿੰਦ ਜੀ ਤੇ ਬਹੁਤ ਵਿਸ਼ਵਾਸ ਕਰ ਰਹੇ ਆ। ਤੇ ਜਿਹੜੀ ਗਰਾਊਂਡ ਦੀ ਰਿਐਲਿਟੀ ਅਸੀਂ ਦੇਖ ਰਹੇ ਹਾਂ, ਲੋਕਾਂ ਦਾ, ਚਾਹੇ ਕਿਸੇ ਵੀ ਵਰਗ ਦੇ ਲੋਕ ਨੇ, ਸਾਰੇ ਅਰਵਿੰਦ ਕੇਜਰੀਵਾਲ ਜੀ ਤੇ ਬਹੁਤ ਵਿਸ਼ਵਾਸ ਕਰ ਰਹੇ ਨੇ।
ਤੁਹਾਨੂੰ ਲੱਗਦਾ ਕਦੇ ਕੈਨੇਡਾ ਵਰਗਾ ਸਿਸਟਮ ਇੱਥੇ ਹੋ ਜੂ, ਆਮ ਆਦਮੀ ਪਾਰਟੀ ਇਹ ਕਰ ਦੂਗੀ, ਤੁਹਾਨੂੰ ਵਿਸ਼ਵਾਸ ਹੈ?
ਬਿਲਕੁਲ ਜੀ, ਦੇਖੋ ਕੈਨੇਡਾ ਦੇ ਵਿੱਚ ਵੀ ਇਨਸਾਨ ਹੀ ਰਹਿੰਦੇ ਆ, ਉਹਨਾਂ ਨੇ ਸਿਸਟਮ ਬਣਾਇਆ ਹੋਇਆ। ਇਹ ਸਿਸਟਮ ਬਣਾਉਣਾ ਪੈਣਾ, ਕਿਤੋਂ ਸ਼ੁਰੂਆਤ ਕਰਨੀ ਪੈਣੀ ਹੈ। ਹਾਂ, ਮੈਂ ਇਹ ਨਹੀਂ ਕਹਿੰਦੀ ਵੀ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਤੇ ਰਾਤੋਂ ਰਾਤ ਸਾਰਾ ਕਹਿ ਲਓ ਵੀ ਜਾਦੂ ਦੀ ਛੜੀ ਤਾਂ ਹੈ ਨਹੀਂ ਵੀ ਰਾਈਟ ਵੇ ਹੋ ਜਾਣਾ ਸਾਰਾ ਕੁਝ। ਇਹਨੂੰ ਟਾਈਮ ਲੱਗਣਾ। ਸਿਸਟਮ ਜਿਹੜਾ ਇੰਨਾ ਜ਼ਿਆਦਾ ਖਰਾਬ ਹੋਇਆ, ਉਹਨੂੰ ਕਾਫੀ ਸਾਲ ਲੱਗ ਜਾਣਗੇ, ਪਰ ਕਿਤੋਂ ਸ਼ੁਰੂਆਤ ਤਾਂ ਕਰਨੀ ਪੈਣੀ ਹੈ। ਸੋ ਜੇ ਅੱਜ ਸ਼ੁਰੂਆਤ ਕਰਦੇ ਹਾਂ ਤਾਂ ਮੈਨੂੰ ਪੂਰੀ ਉਮੀਦ ਹੈ ਵੀ ਜਿੱਦਾਂ ਦਿੱਲੀ ਦੀ ਸਰਕਾਰ ਦਿੱਲੀ ਦੇ ਵਿੱਚ ਚੱਲ ਰਹੀ ਹੈ, ਦੋ ਸਾਲਾਂ ਦੇ ਵਿੱਚ ਉਹਨਾਂ ਨੇ ਇੰਨਾ ਕੰਮ ਕਰਕੇ ਦਿਖਾਇਆ, ਤੇ ਅਸੀਂ ਉਮੀਦ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਤਾਂ ਇਸ ਤੋਂ ਵੀ ਵਧੀਆ ਪਾਰਟੀ ਕੰਮ ਕਰਕੇ ਦਿਖਾ ਸਕਦੀ ਹੈ, ਕਿਉਂਕਿ ਪੂਰਾ ਰਾਜ ਹੈ।
ਕਿਤੇ ਕਿਤੇ ਇਹ ਤਾਂ ਨਹੀਂ ਕਿਤੇ ਇਹ ਤਾਂ ਨਹੀਂ ਮਨਪ੍ਰੀਤ ਦੇ ਫਨੋਮਨੇ ਵਾਂਗੂ ਫਿਰ ਐਨ ਆਰ ਆਈਜ਼ ਨੂੰ ਨਿਰਾਸ਼ਾ ਦਾ ਸਾਹਮਣਾ ਕਰਨਾ ਪਵੇ, ਫਿਰ ਦੁਬਾਰਾ ਇੱਥੇ ਕਾਂਗਰਸ ਜਾਂ ਅਕਾਲੀ ਦਲ ਸੱਤਾ 'ਚ ਆ ਜੇ?
ਨਹੀਂ ਜੀ, ਬਿਲਕੁਲ ਇਸ ਤਰ੍ਹਾਂ ਨਹੀਂ ਹੋਊਗਾ। ਇਸ ਵਾਰ ਆਮ ਆਦਮੀ ਪਾਰਟੀ ਸਰਕਾਰ ਬਣਨੀ ਬਣਨੀ ਹੈ, ਕਿਉਂਕਿ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਹਰ ਇੱਕ ਵਰਗ ਨਾਲ ਸਾਡੀ ਗੱਲਬਾਤ ਹੋ ਰਹੀ ਹੈ ਤੇ ਲੋਕ ਬਹੁਤ ਜ਼ਿਆਦਾ ਵਿਸ਼ਵਾਸ ਕਰ ਰਹੇ ਆ ਅਰਵਿੰਦ ਜੀ ਤੇ, ਤੇ ਪੂਰੀ ਇੱਕ ਵੇਵ ਆਊਗੀ, ਇੱਕ ਮੋਮੈਂਟਮ ਬਣ ਚੁੱਕਿਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਬਣਨੀ ਹੈ।
ਸੋ ਇਹ ਸਨ ਜਸਕੀਰਤ ਮਾਨ, ਜਿਨ੍ਹਾਂ ਦਾ ਦਾਅਵਾ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਸਪੈਸ਼ਲੀ ਕੈਨੇਡਾ ਤੋਂ ਆਉਂਦੇ ਨੇ ਇਹ ਇੱਥੇ, ਅਗਲੇ ਦਿਨਾਂ 'ਚ ਫੇਰ ਪੱਕੇ ਤੌਰ ਦੇ ਉੱਤੇ ਪ੍ਰਚਾਰ ਕਰਨ ਲਈ ਆ ਰਹੇ ਨੇ।
ਫੰਡ ਵੀ ਦੇ ਰਹੇ ਨੇ ਪਾਰਟੀ ਨੂੰ, ਆਰਥਿਕ ਮਦਦ ਕਰ ਰਹੇ ਨੇ ਪਾਰਟੀ ਦੀ। ਵੱਡੇ ਪੱਧਰ ਦੇ ਉੱਤੇ ਪੰਜਾਬ ਦੀ ਪੋਲਿਟਿਕਸ ਦੇ ਅੰਦਰ ਐਨ ਆਰ I ਭਾਈਚਾਰਾ ਖਾਸ ਤੌਰ ਦੇ ਉੱਤੇ ਚੇਂਜ ਦੇਖਣ ਦੀ ਕੋਸ਼ਿਸ਼ ਕਰਦਾ, ਉਹਨੂੰ ਲੱਗਦਾ ਕਿ ਚੇਂਜ ਹੋਵੇ ਪੰਜਾਬ ਦੇ ਅੰਦਰ। ਮਨਪ੍ਰੀਤ ਬਾਦਲ ਦੇ ਟਾਈਮ ਵੀ ਇਸੇ ਤਰ੍ਹਾਂ ਹੋਇਆ ਸੀ, ਹੁਣ ਅਰਵਿੰਦ ਕੇਜਰੀਵਾਲ ਦੇ ਫਨੋਮਨੇ ਦੇ ਟਾਈਮ ਵੀ ਇਸ ਤਰ੍ਹਾਂ ਹੋ ਹੋ ਰਿਹਾ। ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਨਤੀਜੇ ਦੱਸਣਗੇ ਕਿ ਕਿਸ ਤਰ੍ਹਾਂ ਦੀ ਪਾਰਟੀਸਪੇਸ਼ਨ ਐਨ ਆਰ I ਭਾਈਚਾਰੇ ਦੀ ਰਹੀ ਔਰ ਆਮ ਆਦਮੀ ਪਾਰਟੀ ਨੂੰ ਪੰਜਾਬ ਚੋਂ ਕਿਸ ਤਰ੍ਹਾਂ ਦਾ ਰਿਸਪਾਂਸ ਮਿਲਿਆ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Mohali.